ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇਹ ਵੀਡੀਓ ਕਰਨ ਦਾ ਜਿਹੜਾ ਮੋਟਿਵ ਹੈਗਾ ਬਈ, ਇੱਥੋਂ ਹੀ ਆਹ ਮੋਟਰ ਤੋਂ ਬਈ ਆਪਾਂ 1 ਸਾਲ ਪਹਿਲਾਂ ਵੀਡੀਓਜ਼ ਕਰਨਾ ਸਟਾਰਟ ਕੀਤਾ ਸੀਗਾ। ਸੋਸਾਇਟੀਅਲ ਜਿਹੜੇ ਇਸ਼ੂ ਸੀਗੇ ਬਾਈ, ਸੋਸਾਇਟੀ ਦੇ ਉਹ ਮੁੱਦੇ ਸੀਗੇ ਤੇ ਇੱਕ ਸਪੈਸੀਫਿਕ ਮੁੱਦੇ ਨੂੰ ਲੈ ਕੇ ਆਪਾਂ ਚੱਲੇ ਸੀਗੇ, ਉਹਦੇ ਵਿਰੁੱਧ ਆਪਾਂ ਉਸ ਚੀਜ਼ ਨੂੰ ਲੈ ਕੇ ਆਪਾਂ ਆਵਾਜ਼ ਚੱਕੀ ਸੀਗੀ। ਤੇ ਕੈਨੇਡਾ ਦੇ ਵਿੱਚ ਬਾਈ ਬਹੁਤ ਸਾਰੀਆਂ ਜਿਹੜੀਆਂ ਫੀਮੇਲਸ ਦੁਆਰਾ ਜਿਹੜੀਆਂ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨਾਲ ਬੇਇਨਸਾਫੀ ਕਹਿ ਲਓ, ਜ਼ਿਆਦਤੀ ਕਹਿ ਲਓ, ਜ਼ਿਆਦਤੀ ਦਾ ਲੈਵਲ ਸੀਗਾ ਉਹ ਇਸ ਕਦਰ ਸੀਗਾ ਵੀ ਕਈ ਮੁੰਡੇ ਉਹਦੇ ਵਿੱਚ ਸੁਸਾਈਡ ਕਰ ਗਏ ਸੀਗੇ, ਸੁਸਾਈਡ ਅਟੈਂਪਟ ਕਰ ਗਏ ਸੀ, ਆਪਣੀ ਜਾਨ ਗਵਾ ਚੁੱਕੇ, ਆਪਣੀ ਜਾਨ ਗਵਾ ਗਏ। ਤੇ ਬਹੁਤ ਸਾਰੇ ਬੰਦੇ ਨਸ਼ਿਆਂ ਤੇ, ਮਤਲਬ ਇੱਕ ਕਾਰਨ ਬਣਿਆ ਇਹ ਚੀਜ਼, ਇੱਕ ਕਾਰਨ ਬਣਿਆ ਕਿ ਉਹ ਉਸ ਸਾਰੇ ਇਨਸੀਡੈਂਟ ਤੋਂ ਬਾਅਦ ਉਹ ਨਸ਼ੇ 'ਚ ਚੱਲ ਗਏ। ਉਹ ਇਨਸੀਡੈਂਟ ਕੀ ਸੀਗੇ ਬਈ, ਵੀ ਇੱਕ ਫੈਮਿਲੀ ਪੰਜਾਬ 'ਚੋਂ ਕੁੜੀ ਤੇ ਪੈਸੇ ਖਰਚ ਕਰਦੀਆਂ ਨੇ, 20, 30, 40 ਲੱਖ ਰੁਪਇਆ ਖਰਚ ਹੁੰਦਾ ਹੈਗਾ, ਤੇ ਉਸ ਤੋਂ ਬਾਅਦ ਕੁੜੀ ਕੈਨੇਡਾ ਚੱਲ ਜਾਂਦੀ ਹੈ। ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੇ ਹਸਬੈਂਡ ਸੀਗੇ, ਉਹਨਾਂ ਨੂੰ ਕੈਨੇਡਾ ਦੇ ਵਿੱਚ ਉਹਨਾਂ ਦੁਆਰਾ ਨਹੀਂ ਬੁਲਾਇਆ ਗਿਆ ਜਾਂ ਪੇਪਰ ਨਹੀਂ ਭੇਜੇ ਗਏ ਜਾਂ ਪੇਪਰਾਂ 'ਚ ਵੀ ਫਰਾਡ ਹੋਇਆ, ਗਲਤ ਪੇਪਰ ਭੇਜੇ ਗਏ। ਮਤਲਬ ਜਿਹੜੀ ਇੰਟੈਂਸ਼ਨ ਸੀਗੀ ਉਸ ਕੇਸਾਂ ਦੇ ਵਿੱਚ, ਉਹ ਇੰਟੈਂਸ਼ਨਲੀ ਸਾਰਾ ਕੁਝ ਕੀਤਾ ਗਿਆ, ਪ੍ਰੋਪਰ ਪ੍ਰੀ ਪਲਾਨਡ ਵੀ ਸੀਗੇ ਕੁਝ ਕੇਸਸ ਉਹਦੇ ਵਿੱਚ। ਮਤਲਬ ਪਹਿਲਾਂ ਤੋਂ ਪਲਾਨ ਕੀਤਾ ਗਿਆ ਕਿ ਫਲਾਣੀ ਫੈਮਿਲੀ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਕਹਿ ਲਓ ਜਾਂ ਸਿੰਪਥੀ 'ਚ ਲੈ ਕੇ, ਹਮਦਰਦੀ 'ਚ ਲੈ ਕੇ ਜਾਂ ਕਿਸੇ ਵੀ ਤਰੀਕੇ ਨਾਲ ਰਿਸ਼ਤੇ ਜੋੜੇ ਗਏ, ਪੈਸਿਆਂ ਦੀ ਖਾਤਰ ਰਿਸ਼ਤੇ ਜੋੜੇ ਗਏ, ਜਿਹੜੇ ਕਿ ਵਿਆਹ ਨਹੀਂ ਸੀਗੇ, ਅਸਲ ਦੇ ਵਿੱਚ ਸੌਦੇਬਾਜ਼ੀਆਂ ਸੀਗੀਆਂ। ਤੇ ਉਹਦੇ ਰਿਜ਼ਲਟ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਇਨੋਸੈਂਟ ਮੁੰਡੇ ਵਾਲੇ ਪਰਿਵਾਰ, ਮੇਲ ਸਾਈਡ ਬਹੁਤ ਜ਼ਿਆਦਾ ਹੱਦ ਤੱਕ ਨੁਕਸਾਨੀ ਗਈ, ਬੇਇਨਸਾਫੀ ਹੋਈ, ਜ਼ਿਆਦਤੀ ਹੋਈ, ਕਈ ਮੁੰਡੇ ਜਾਨ ਗਵਾ ਗਏ। ਸੋ ਉਸ ਸਾਰੇ ਇਹ ਸਾਰੇ ਸਟੱਫ ਤੇ ਬਾਈ, ਇਸ ਸਾਰੇ ਇਨਸੀਡੈਂਟਾਂ ਤੇ ਆਪਾਂ ਨੇ ਆਵਾਜ਼ ਚੱਕੀ ਸੀ। ਤੇ ਉਹ ਮੇਲ ਸਾਈਡ ਸੀਗੀ ਜਿਹੜੀ ਕਿ ਨਾ ਇੱਕ ਖਬਰ ਬਣ ਜਾਂਦੀ ਸੀ। ਜਦੋਂ ਕੋਈ ਇੱਦਾਂ ਦਾ ਇਨਸੀਡੈਂਟ ਹੁੰਦਾ ਸੀ ਨਾ, ਇੱਕ ਨਿਊਜ਼ ਚੱਲ ਪੈਂਦੀ ਸੀ ਵੀ ਫਲਾਣੀ ਜਗ੍ਹਾ ਫਲਾਣਾ ਮੁੰਡਾ ਸੁਸਾਈਡ ਕਰ ਗਿਆ ਜਾਂ ਕੁੜੀ ਮੁੱਕਰ ਗਈ ਕੈਨੇਡਾ ਜਾ ਕੇ, ਇੱਕ ਨਿਊਜ਼ ਚੱਲ ਪੈਂਦੀ ਸੀਗੀ। ਤੇ ਆਪਾਂ ਉਹ ਨਿਊਜ਼ ਦੇਖ ਕੇ ਬਾਈ ਅੱਗੇ ਹੋ ਜਾਂਦੇ ਸੀਗੇ, ਬਟ ਫੈਮਿਲੀ ਦੇ ਪੱਖ ਨਹੀਂ, ਮਤਲਬ ਉਹ ਮੇਲ ਸਾਈਡ ਹੈ ਜਿਹੜੀ ਉਹ ਪੂਰੀ ਦਿਖਾਈ ਨਹੀਂ ਸੀ ਜਾਂਦੀ ਵੀ ਉਸ ਪਰਿਵਾਰ ਤੇ ਕੀ ਬੀਤਦੀ ਆ। ਪਿੱਛੋਂ ਜਿਹੜੇ ਉਹ ਮੁੰਡੇ ਵਾਲੇ ਪਰਿਵਾਰ ਹੁੰਦੇ ਨੇ ਜਾਂ ਉਹ ਮੇਲ ਸਾਈਡ ਹੁੰਦੀ ਹੈ, ਉਹ ਇਮੋਸ਼ਨਲੀ ਜਿਹੜੀ ਟਰਾਮਾਟਾਈਜ਼ ਹੈ ਬਾਈ, ਉਹ ਸਾਰਾ ਜਿਹੜਾ ਉਹ ਸੀਨ ਨੇਗੇ ਬਾਈ, ਉਹ ਫੈਮਿਲੀ ਦੇ ਹਾਲਾਤ ਨੇਗੇ, ਉਹਨਾਂ ਫੈਮਲੀਆਂ ਦੇ ਜਿਹੜੇ ਮਤਲਬ ਹਾਲਾਤ ਬਣਦੇ ਨੇਗੇ ਬਾਅਦ ਦੇ ਵਿੱਚ, ਉਹ ਕਿਸੇ ਨੇ ਬਾਈ ਦਿਖਾਏ ਨਹੀਂ ਸੀਗੇ, ਉਹ ਪੱਖ ਹੀ ਨਹੀਂ ਦਿਖਾਇਆ ਗਿਆ ਸੀ। ਸੋ ਆਪਾਂ ਟਰਾਈ ਕੀਤਾ ਸੀਗਾ ਵੀ ਉਹ ਪੱਖ ਸਾਰਿਆਂ ਦੇ ਸਾਹਮਣੇ, ਲੋਕਾਂ ਦੇ ਸਾਹਮਣੇ, ਤੁਹਾਡੇ ਸਾਹਮਣੇ ਲੈ ਕੇ ਆਇਆ ਜਾ ਸਕੇ। ਸੋ ਆਪਾਂ ਟਰਾਈ ਕੀਤਾ ਹੈਗਾ ਬਾਈ, ਅੱਜ 1 ਸਾਲ ਦਾ ਟਾਈਮ ਪੀਰੀਅਡ ਹੋ ਚੱਲਿਆ। ਆਪਾਂ ਇਹ ਮੋਟਰ ਤੋਂ ਹੀ ਬਾਈ ਉਹ ਆਹੀ ਮੋਟਰ ਤੋਂ ਬਾਈ ਵੀਡੀਓ ਸਟਾਰਟ ਕੀਤੀਆਂ ਸੀਗੀਆਂ। ਜਿਹੜੀ ਉਹ ਮੇਰੀ ਆਵਾਜ਼ ਸੀਗੀ ਜਾਂ ਉਹ ਤੁਹਾਡੀ ਉਹ ਆਵਾਜ਼ ਸੀਗੀ, ਤੁਹਾਡਾ ਮਤਲਬ ਆਪਣਾ ਸੁਸਾਇਟੀ ਦਾ ਇੱਕ ਉਹ ਰੂਪ ਜਾਂ ਕਹਿ ਲਓ ਮੇਲ ਸਾਈਡ, ਉਹ ਮੇਲ ਸਾਈਡ ਦਾ ਉਹ ਪੱਖ ਜਿਹੜਾ ਕਿ ਕਵਰ ਨਹੀਂ ਸੀ ਕੀਤਾ ਗਿਆ, ਉਹ ਤੁਹਾਨੇ ਉਹ ਸਾਰੀਆਂ ਵੀਡੀਓਜ਼ ਨੂੰ ਬਾਈ ਬਹੁਤ ਸਾਰਾ ਪਿਆਰ ਦਿੱਤਾ, ਉਸ ਪੱਖ ਨੂੰ ਪਿਆਰ ਦਿੱਤਾ, ਉਸ ਪੱਖ ਨੂੰ ਸੁਸਾਇਟੀ ਦੇ ਅੱਗੇ ਲੈ ਕੇ ਆਏ। ਤੇ ਇੱਥੋਂ ਉਹ ਵੀਡੀਓ ਸੀਗੀਆਂ ਜਿਹੜੀਆਂ ਕੈਨੇਡਾ, USA, Australia ਤੱਕ, ਸਾਰਿਆਂ ਤੱਕ ਉਹ ਵੀਡੀਓਜ਼ ਪਹੁੰਚੀਆਂ ਬਾਈ। ਬਹੁਤ ਸਾਰੇ ਲੋਕਾਂ ਨੇ ਉਸ ਚੀਜ਼ ਕਰਕੇ ਆਪਾਂ ਨੂੰ ਪਿਆਰ ਦਿੱਤਾ ਤੇ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੱਤਾ। ਤੇ ਸੋ ਆਪਾਂ ਮਤਲਬ ਜਿਹੜੀ ਇੱਕ ਕਹਿ ਦਈਏ ਇੱਕ ਹਨਾ ਬੰਦੇ ਦੀ ਆਇਡੈਂਟੀਟੀ ਹੁੰਦੀ ਹੈ, ਇੱਕ ਪਛਾਣ ਹੁੰਦੀ ਹੈ, ਉਹ ਵੀ ਬਾਈ ਇਸੇ ਚੀਜ਼ 'ਚ ਬਣੀ ਕਿ ਆਪਾਂ ਇਹ ਸਾਈਡ ਹੈ ਜਿਹੜੀ ਇਹ ਮੇਲ ਸਾਈਡ ਹੈ ਬਾਈ, ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਏ। ਤੇ ਬਹੁਤ ਸਾਰੇ ਜਿਹੜੇ ਮੇਰੇ ਵੀਰ ਭੈਣ ਭਾਈ, ਬਹੁਤ ਸਾਰੇ ਲੋਕਾਂ ਨਾਲ ਇੰਟਰੈਕਸ਼ਨ ਹੋਈ ਬਾਈ, ਬਹੁਤ ਸਾਰੇ ਵੀਰਾਂ ਨਾਲ, ਬਹੁਤ ਸਾਰੀਆਂ ਭੈਣਾਂ ਨਾਲ ਮੇਰੀਆਂ ਨਾਲ ਇੰਟਰੈਕਸ਼ਨ ਹੋਈ, ਇਸ ਮੁੱਦੇ ਤੇ ਗੱਲਬਾਤ ਹੋਈ, ਮਤਲਬ ਬਹੁਤ ਸਾਰੀ ਐਪਰੀਸ਼ੀਏਸ਼ਨ ਮਿਲੀ, ਬਹੁਤ ਸਾਰਾ ਪਿਆਰ ਮਿਲਿਆ। ਕਿਉਂਕਿ ਬਈ ਇਹ ਜਿਹੜਾ ਪੱਖ ਸੀਗਾ ਬੇਸਿਕਲੀ ਇਹ ਦਿਖਾਇਆ ਨਹੀਂ ਸੀ ਜਾ ਰਿਹਾ। ਮਤਲਬ ਮੀਡੀਆ ਕਵਰ ਕਰਦੀ ਸੀ ਚੀਜ਼ਾਂ ਨੂੰ, ਨੋ ਡਾਊਟ ਮੀਡੀਆ ਕਵਰ ਕਰਦਾ, ਬਟ ਇੱਕ ਖਬਰ ਦੇ ਤਰੀਕੇ ਨਾਲ। ਬਟ ਉਹ ਫੈਮਲੀਆਂ ਦੇ ਹਾਲਾਤ ਕੀ ਬਣਦੇ ਨੇ, ਪਿੱਛੋਂ ਕਿਹੋ ਜਿਹੇ ਹਾਲਾਤ ਬਣ ਜਾਂਦੇ ਨੇ ਉਸ ਫੈਮਲੀਆਂ ਦੇ, ਮਤਲਬ ਇੱਕ ਨਰਕ ਦੀ ਜ਼ਿੰਦਗੀ ਜਿਹੜਾ ਉਹ ਮਤਲਬ ਆ ਜਾਂਦੀ ਸੀ ਉਹ ਫੈਮਲੀਆਂ ਤੇ, ਉਹ ਕਿਸੇ ਨੇ ਕਵਰ ਨਹੀਂ ਕੀਤੀਆਂ। ਤੇ ਮੇਨ ਜਿਹੜਾ ਮੇਲ ਸਾਈਡ ਹੈ ਉਹਦਾ ਜਿਹੜਾ ਇਮੋਸ਼ਨਲ ਪਹਿਲੂ ਹੈ ਬਾਈ, ਉਹ ਕਿਤੇ ਨਹੀਂ ਕਵਰ ਕੀਤਾ ਜਾਂਦਾ ਸੀ ਕਿ ਉਹਤੇ ਬੀਤਦੀ ਕੀ ਹੈ ਇਸ ਸਾਰੇ ਇਨਸੀਡੈਂਟ ਤੋਂ ਬਾਅਦ। ਸੋ ਬਾਈ ਉਹ ਚੀਜ਼ ਆਪਾਂ ਨੇ ਟਰਾਈ ਕੀਤੀ ਕਵਰ ਕਰਨ ਦੀ। ਸੋ ਅੱਜ ਉਸ ਚੀਜ਼ ਨੂੰ ਬਾਈ 1 ਸਾਲ ਦਾ ਟਾਈਮ ਪੀਰੀਅਡ ਹੋ ਗਿਆ। ਤੇ ਹੁਣ ਜਿਹੜਾ ਆਪਾਂ ਬਾਈ ਇਸ ਸਾਰੇ ਉਹਨੂੰ ਲੈ ਕੇ, ਸਟਾਫ ਨੂੰ ਲੈ ਕੇ ਇੱਕ ਨਵੀਂ ਚੀਜ਼ ਹੈ ਜਿਹੜੀ ਸ਼ੁਰੂ ਕਰਨ ਚੱਲੇ ਆਂਗੇ, ਉਹ ਇਹ ਹੈ ਬਾਈ ਇੱਕ ਇਹੋ ਜਿਹਾ ਪਲੇਟਫਾਰਮ ਖੜਾ ਕੀਤਾ ਜਾਵੇ ਜੋ ਮੇਲ ਸਾਈਡ ਹੈ ਬਾਈ ਉਹ ਵੀ ਕਵਰ ਹੋਵੇ। ਬਟ ਇਹਦਾ ਮਤਲਬ ਇਹ ਨਹੀਂ ਕਿ ਫੀਮੇਲ ਸਾਈਡ ਆਪਾਂ ਕਵਰ ਹੀ ਨਹੀਂ ਕਰਨੀ ਹੈਗੀ, ਬਹੁਤ ਸਾਰੀਆਂ ਫੀਮੇਲਸ ਵੀ ਬਾਈ ਮੈਸੇਜ ਕਰਦੀਆਂ ਨੇਗੀਆਂ। ਸੋ ਇਸ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਾਈ ਮੇਰਾ ਮੋਟਿਵ ਇਹ ਸੀਗਾ, ਜਿੰਨੇ ਜਿੰਨੇ ਵੀ ਲੋਕਾਂ ਨਾਲ ਮੇਰਾ ਡਿਸਕਸ਼ਨ ਛਿੜਿਆ ਇਸ ਚੀਜ਼ ਨੂੰ ਲੈ ਕੇ, ਇਸ ਮੁੱਦੇ ਨੂੰ ਲੈ ਕੇ, ਕਿਉਂਕਿ ਬਾਈ ਪਰਸਨਲੀ ਮੈਂ ਕੀ ਆ, ਮੈਂ ਕੌਣ ਆ, ਜਾਂ ਉਹ ਚੀਜ਼ ਮਾਇਨੇ ਨਹੀਂ ਰੱਖਦੀ ਹੈਗੀ। ਮੁੱਦਾ ਕੀ ਹੈਗਾ ਬਾਈ ਆਪਣੇ ਕੋਲੇ, ਉਹ ਮਾਇਨੇ ਰੱਖਦਾ ਹੈਗਾ ਵੀ ਇਸ਼ੂ ਕੀ ਹੈ, ਕਿ ਉਹ ਇਸ਼ੂਜ਼ ਬਾਈ ਸੁਸਾਇਟੀਅਲ ਨੇ, ਸੁਸਾਇਟੀ ਨੂੰ ਇਫੈਕਟ ਕਰਦੇ ਨੇ। ਤੇ ਆਪਾਂ ਸਾਰੇ ਜਾਣਦੇ ਆ ਇਸ਼ੂਜ਼ ਨੇ ਬਾਈ ਜਿਹੜੇ ਵੱਡੇ ਲੈਵਲ ਤੇ ਸੁਸਾਇਟੀ ਨੂੰ ਇਫੈਕਟ ਕਰਦੇ ਸੀਗੇ, ਰੀਅਲ ਇਸ਼ੂਜ਼ ਨੇਗੇ ਇਹ ਹਨਾ, ਅਸਲੀ ਜਿਹੜੇ ਸਮਾਜਿਕ ਮੁੱਦੇ ਨੇਗੇ ਇਹ। ਤੇ ਆਪਾਂ ਨੇ ਇੱਕ ਨਵਾਂ ਪਲੇਟਫਾਰਮ ਬਾਈ ਇਹੋ ਜਿਹਾ ਸੋਚਿਆ ਵੀ ਤਿਆਰ ਕੀਤਾ ਜਾਵੇ। ਸੋ ਇਹ ਚੀਜ਼ਾਂ ਜਿਹਦੇ ਵਿੱਚ ਬਾਈ ਜਿਹੜੀ ਕੋਈ ਵੀ ਕਿਸੇ ਵੀ ਕਿਸਮ ਦੀ ਬੇਇਨਸਾਫੀ ਹੈ ਜਿਹੜੀ ਉਹ ਲੋਕਾਂ ਦੇ ਅੱਗੇ ਲੈ ਕੇ ਆਈ ਜਾ ਸਕੇ ਜਾਂ ਕਵਰ ਕੀਤੀ ਜਾ ਸਕੇ। ਬਹੁਤ ਸਾਰੇ ਬਾਈ ਜਿਹੜੇ ਕੇਸ ਸੀਗੇ ਇਸ ਸਾਰੇ ਉਹਦੇ ਵਿੱਚ, ਜਿਵੇਂ ਜਿੰਮੀ ਖਮਾਣੋ ਵਾਲਾ ਕੇਸ ਸੀਗਾ ਬਾਈ, ਜਾਂ ਕਰਮਗੜ੍ਹ ਵਾਲਾ ਕੇਸ ਹੈਗਾ ਬਾਈ, ਜਗਦੀਪ ਦਾ ਕੇਸ ਹੈ, ਜੈਪਾਲ ਦਾ ਕੇਸ ਹੈ ਬਾਈ, ਤੇ ਜਸ਼ਨਦੀਪ ਦਾ ਕੇਸ ਹੋ ਗਿਆ, ਜਿਹੜੇ ਆਪਾਂ ਨੇ ਰੀਸੈਂਟ ਕੇਸ ਕਵਰ ਕੀਤੇ ਨੇਗੇ ਬਾਈ। ਉਹ ਫੈਮਲੀਜ਼ ਦੇ ਹਾਲਾਤ ਬਾਈ YouTube ਤੇ ਮੈਂ ਵੀਡੀਓ ਉਹ ਪੂਰੀਆਂ ਅਪਲੋਡ ਕੀਤੇ ਨੇ, ਉਹ ਤੁਸੀਂ ਦੇਖੇ ਨੇਗੇ ਵੀ ਕਿੱਦਾਂ ਦੇ ਹਾਲਾਤ ਨੇ। ਤੇ ਉਹ ਪਰਿਵਾਰ ਬਾਈ ਇਨੋਸੈਂਟ ਨੇ, ਤੇ ਜਿਹੜੀਆਂ ਚੀਜ਼ਾਂ ਆਪਾਂ ਨੇ ਦਿਖਾਈਆਂ ਨੇ ਉਹ ਐਵੀਡੈਂਟਲ ਨੇ, ਉਹ ਚੀਜ਼ਾਂ ਦੇ ਬੇਸ ਤੇ FIRs ਕੱਟੀਆਂ ਨੇ ਬਾਈ।
ਤੇ ਉਹ ਐਵੀਡੈਂਟਲ ਕੇਸ ਨੇ ਬਾਈ, ਸੋਲਿਡ ਕੇਸ ਨੇ, ਜਿਹੜੇ ਆਪਾਂ ਤੁਹਾਡੇ ਦੇ ਸਾਹਮਣੇ ਲੈ ਕੇ ਆਏ ਸੀ, ਲੈ ਕੇ ਆਇਆਂਗੇ ਸਾਰੇ। ਉਹਦੇ ਵਿੱਚ ਬਾਈ ਆਬਵੀਅਸ ਗੱਲ ਹੈ, ਜਦੋਂ ਮੈਂ ਇੱਕ ਧਿਰ ਦੇ ਹੱਕ 'ਚ ਭੁਗਤਦਾ, ਮੰਨ ਲਓ ਉਹ ਅਸਲ ਦੇ ਵਿੱਚ ਬੇਸਿਕਲੀ ਮੈਂ ਤਾਂ ਇੱਕ ਪੱਖ ਦਿਖਾ ਰਿਹਾ, ਬੀਇੰਗ ਆ ਮੀਡੀਆ ਮੈਂ ਉਹ ਪੱਖ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਆਬਵੀਅਸ ਜਿਹੀ ਗੱਲ ਹੈ ਬਾਈ, ਦੂਜੀ ਧਿਰ ਨੇ ਮੇਰੇ ਵਿਰੋਧ 'ਚ ਭੁਗਤਣਾ। ਇੱਕ ਤਾਂ ਹੁੰਦਾ ਕ੍ਰਿਟੀਸਾਈਜ਼ ਬਾਈ, ਡੈਮੋਕ੍ਰੇਸੀ ਹੈ ਹਨਾ, we are live in this democratic system, so by criticise ਹੈ ਜਿਹੜਾ ਬਾਈ ਉਹ ਹੋਣਾ ਚੀਜ਼ਾਂ ਦਾ ਹਨਾ, ਆਬਵੀਅਸ ਗੱਲ ਆ, ਉਹ ਕ੍ਰਿਟੀਸਾਈਜ਼ ਤਾਂ ਹੋਣਾ ਹੀ ਹੈ ਤੇ ਕ੍ਰਿਟੀਸਾਈਜ਼ ਬਣਦਾ ਵੀ ਹੈ ਬਾਈ। ਇੱਕ ਹੈਲਦੀ ਕ੍ਰਿਟੀਸਾਈਜ਼ਮ ਹੈ ਜਿਹੜਾ ਉਹ ਕ੍ਰਿਟੀਸਿਜ਼ਮ ਹੈ, ਉਹ ਹੋਣਾ ਵੀ ਚਾਹੀਦਾ। ਸੋ ਉਹਦੀ ਕੋਈ ਦਿੱਕਤ ਨਹੀਂ ਹੈ ਕਿ ਕੋਈ ਉਹ ਵੀਡੀਓਜ਼ ਬਾਰੇ ਜਾਂ ਉਸ ਪੱਖਾਂ ਬਾਰੇ ਉਸ ਚੀਜ਼ ਤੋਂ ਰਾਏ ਡਿਫਰੈਂਟ ਰੱਖਦਾ ਹੋਵੇ ਜਾਂ ਉਲਟ ਰਾਏ ਰੱਖਦਾ ਹੋਵੇ, ਉਹ ਚੀਜ਼ ਹੋਣੀ ਵੀ ਨਾਰਮਲ ਹੈ, ਕਿਉਂਕਿ ਬਈ ਸੁਸਾਇਟੀ ਹੈ, ਹਰੇਕ ਬੰਦੇ ਦਾ ਆਪਣਾ ਆਪਣਾ ਪੁਆਇੰਟ ਆਫ View ਹੈ। ਡਿਊਰਿੰਗ 1 ਈਅਰ ਜਿਹੜਾ ਵੀ ਬਾਈ ਸਟੱਫ ਹੋਇਆ, ਉਹਦੇ ਵਿੱਚ ਲੱਗਿਆ ਕਿ ਪ੍ਰੋਫੈਸ਼ਨ ਦੀ ਡਿਮਾਂਡ ਵੀ ਸੀਗੀ ਬਾਈ ਮੇਰੇ ਦੀ ਇਹ ਕਿ ਮੈਂ ਜਿਹੜੀ ਆ ਡਿਗਰੀ 'ਚ ਐਡਮਿਸ਼ਨ ਲੈ ਲਈ, ਯੂਨੀਵਰਸਿਟੀ ਮੈਂ ਪੜ੍ਹਦਾ ਬਾਈ, ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਬਾਈ ਮੈਂ ਜਰਨਲਿਜ਼ਮ ਦੀ ਡਿਗਰੀ ਕਰੀ ਜਾਂਦਾ। Being a student of journalism, ਹੁਣ ਤੋਂ ਮੇਰੀ ਇਹ ਡਿਊਟੀ ਵੀ ਬਣ ਗਈ ਬਾਈ ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਨਾ, ਤੇ ਉਹ ਆਪਾਂ ਕਰਨੀਆਂ ਵੀ ਆ ਬਾਈ। ਤੇ ਮੇਰਾ ਇੱਕ ਮੈਂ ਸਪੈਸੀਫਿਕ ਕਰਕੇ ਚੱਲਿਆ ਸੀਗਾ ਕਿ ਇਹ ਪੱਖ, ਜਿਹੜੇ ਪੱਖ ਦਿਖਾਏ ਨਹੀਂ ਗਏ ਹੈਗੇ, ਉਹ ਪੱਖ ਦਿਖਾਉਣੇ ਨੇਗੇ। ਇਹ ਨਹੀਂ ਹੈ ਕਿ ਕਈ ਬੰਦੇ, ਕਈ ਜਿਹੜੇ ਜ਼ਿਆਦਾਤਰ ਬਾਈ ਡੀਐਮਸ ਹੁੰਦੇ ਸੀਗੇ, ਸਪੈਸ਼ਲੀ ਕੈਨੇਡਾ ਤੋਂ ਕੁੜੀਆਂ ਡੀਐਮਸ ਕਰਦੀਆਂ ਸੀਗੀਆਂ, ਫੀਮੇਲ ਡੀਐਮ ਕਰਦੀਆਂ ਸੀਗੀਆਂ ਵੀ ਤੁਸੀਂ ਵੀਰੇ ਵੀ ਇੱਕੋ ਪੱਖ ਦਿਖਾਉਣੇ ਹੋ, ਵੀ ਮੇਲ ਸਾਈਡ ਤੁਸੀਂ ਦਿਖਾਉਣੇ ਹੋ ਜ਼ਿਆਦਾ। ਉਹਦਾ ਰੀਜ਼ਨ ਇਹ ਸੀਗਾ ਕਿ ਇੱਕ ਤਾਂ ਇਹ ਰੀਜ਼ਨ ਸੀਗਾ ਕਿ ਇਹ case I was being approached for, ਹਨਾ, ਕਿ ਇਹ ਕੇਸਾਂ ਲਈ ਮੈਂ ਅਪਰੋਚ ਵੀ ਹੋਇਆ, ਇਹ ਰੀਜ਼ਨ ਸੀਗਾ ਉਹ ਕੇਸ ਕਵਰ ਕਰਨ ਦਾ। ਤੇ ਦੂਜਾ ਰੀਜ਼ਨ ਸੀਗਾ ਉਹ ਮੇਰੀ ਅਬਜ਼ਰਵੇਸ਼ਨ ਵੀ ਸੀਗੀ, ਮਤਲਬ ਮੇਲ ਸਾਈਡ ਨੂੰ ਕਵਰ ਕਰਨਾ ਮੇਰੀ ਆਬਜ਼ਰਵੇਸ਼ਨ ਵੀ ਸੀਗੀ, ਕਿਉਂਕਿ ਬਾਈ ਉਹ ਪੱਖ ਨਾਲ ਵਾਕਈ ਬੇਇਨਸਾਫੀ ਹੋਈ ਸੀ। ਉਹ ਜਿਹੜੇ ਕੇਸ ਆਪਾਂ ਕਵਰ ਕੀਤੇ ਆ ਉਹ ਰੀਅਲ ਹੈ, ਐਵੀਡੈਂਟਲ ਹੈ, ਉਹ ਕੇਸਾਂ ਦੇ ਵਿੱਚ FIRs ਕੱਟੀਆਂ ਹੋਈਆਂ ਨੇ ਤੇ ਉਹ ਕੇਸਾਂ ਦੇ ਵਿੱਚ ਇਨਸਾਫ ਜਿਹੜਾ ਮਤਲਬ ਉਸ ਮੇਲ ਸਾਈਡ ਨੂੰ ਮਿਲਣਾ ਬਣਦਾ, ਬਣਦਾ ਵੀ ਹੈ ਤੇ ਬਣਦਾ ਵੀ ਸੀ। ਸੋ that ਉਹ ਆਪਾਂ ਨੇ ਕੇਸ ਕਵਰ ਕੀਤੇ। ਤੇ ਜੇ ਕਈਆਂ ਨੂੰ ਲੱਗਦਾ ਕਿ ਫੀਮੇਲ ਸਾਈਡ ਆਪਾਂ ਕਵਰ ਨਹੀਂ ਕਰਦੇ ਹੈਗੇ, ਬਈ ਇਹੋ ਜਿਹਾ ਕੁਝ ਨਹੀਂ ਹੈਗਾ। ਕੈਨੇਡਾ ਤੋਂ ਸਪੈਸ਼ਲੀ ਬਾਈ ਬਹੁਤ ਸਾਰੀਆਂ, ਕੈਨੇਡਾ ਤੋਂ, USA ਤੋਂ ਵੀ, ਨਿਊਜ਼ੀਲੈਂਡ ਦੇ ਕਈ ਕੇਸ ਨੇਗੇ ਬਾਈ, ਆਸਟ੍ਰੇਲੀਆ ਦੇ ਕਈ ਕੇਸ ਨੇਗੇ, ਬਹੁਤ ਸਾਰੀਆਂ ਫੀਮੇਲਸ ਮੇਰੇ ਟੱਚ ਦੇ ਵਿੱਚ ਆਈਆਂ ਬਾਈ, ਡਿਸਕਸ ਹੋਇਆ ਮੇਰਾ ਉਹਨਾਂ ਦੇ ਕੇਸਾਂ ਨੂੰ ਲੈ ਕੇ ਕਿ ਸਾਡੇ ਨਾਲ ਆਹ ਆਹ ਚੀਜ਼ ਹੋ ਰਹੀ ਹੈ, ਅਸੀਂ ਸਫਰ ਕਰ ਰਹੇ ਹਾਂ, ਵੀ ਅਸੀਂ ਕਿੱਥੇ ਜਾਈਏ, ਵੀ ਸਾਡਾ ਪੱਖ ਕਿਉਂ ਨਹੀਂ ਕਵਰ ਕੀਤਾ ਜਾ ਰਿਹਾ। ਬਟ ਮੇਰੇ ਵੱਲੋਂ ਕਿਸੇ ਨੂੰ ਕਦੇ ਵੀ ਮਨਾ ਨਹੀਂ ਹੋਇਆ ਬਾਈ ਵੀ ਮੈਂ ਤੁਹਾਡਾ ਪੱਖ ਕਵਰ ਨਹੀਂ ਕਰਦਾ, ਬਸ਼ਰਤੇ ਕਿ ਉਹ ਪੱਖ ਰੀਅਲ ਹੋਵੇ, ਉਹ ਸਾਈਡ ਰੀਅਲ ਹੋਵੇ।
ਤੇ ਜੇ ਕਿਉਂ ਨਹੀਂ ਹੋ ਪਾਇਆ ਬਾਈ, ਉਹਦਾ ਰੀਜ਼ਨ ਇਹ ਸੀਗਾ ਕਿਉਂਕਿ ਬਾਈ ਕੁਛ ਕੁ ਜਿਹੜੀਆਂ ਉਹ ਫੀਮੇਲਸ ਨੇ ਨਹੀਂ ਚਾਹੁੰਦੀਆਂ ਸੀ ਮੀਡੀਆ ਦੇ ਅੱਗੇ ਆਉਣਾ, ਸੋ ਸਾਰੀਆਂ ਚੀਜ਼ਾਂ ਬੈਕਗਰਾਉਂਡ 'ਤੇ ਚੱਲਦੀਆਂ ਰਹੀਆਂ। ਬਟ ਹੁਣ ਮੇਰਾ ਟਰਾਈ ਆਊਟ ਰਹੂਗਾ ਕਿ ਉਹ ਪੱਖ ਵੀ ਬਾਈ ਸੁਸਾਇਟੀ ਜਿਹੜੇ ਰੀਅਲ 'ਚ ਸਫਰ ਕਰਦੀਆਂ, ਬਹੁਤ ਸਾਰੀਆਂ ਕੁੜੀਆਂ ਬਾਈ ਕੈਨੇਡਾ ਦੇ ਵਿੱਚ ਜਾਂ ਹੋਰ ਕੰਟਰੀਜ਼ ਦੇ ਵਿੱਚ ਬਾਈ, ਇੰਡੀਆ 'ਚ ਵੀ, ਪੰਜਾਬ 'ਚ ਵੀ ਬਾਈ ਸਫਰ ਕਰ ਰਹੀਆਂ ਨੇ। ਤੇ ਮੇਰਾ ਬਾਈ ਫਰਜ਼ ਵੀ ਬਣਦਾ ਵੀ ਉਹ ਪੱਖ ਵੀ ਬਾਈ ਜਿਹੜੇ ਮੇਰਾ ਮਤਲਬ ਇਹ ਬਾਈ ਰਹਿੰਦਾ ਹੁੰਦਾ, ਮੇਰਾ ਟਰਾਈ ਇਹ ਰਹਿੰਦਾ ਹੁੰਦਾ ਵੀ ਉਹ ਪੱਖ ਸੁਸਾਇਟੀ ਦੇ ਅੱਗੇ ਲਿਆਏ ਜਾ ਸਕਣ ਜਿਹੜੇ ਕਵਰ ਹੀ ਨਹੀਂ ਹੋ ਪਾਏ, ਜਿਨ੍ਹਾਂ ਨੂੰ ਜਿਹੜੇ ਮਤਲਬ ਲੋਕਾਂ ਦੇ ਅੱਗੇ ਨਹੀਂ ਪਹੁੰਚ ਪਾਏ ਤੇ ਉਹ ਰੀਅਲ ਹੋਣ। ਸੋ ਮੇਰੀ ਇਹ ਮਤਲਬ ਡਿਊਟੀ ਵੀ ਬਣਦੀ ਹੈ ਬਾਈ, being a student of journalism, ਮਤਲਬ ਇਸ ਮੀਡੀਆ ਦੇ ਵਿੱਚ ਹੁੰਦੇ ਹੋਏ ਮੇਰੀ ਡਿਊਟੀ ਵੀ ਬਣ ਗਈ ਬਾਈ ਹੁਣ ਇਹ ਸਾਰੀ ਚੀਜ਼ਾਂ ਨੂੰ ਕਵਰ ਕਰਨ। ਤੇ ਬਾਕੀ ਮੈਂ ਤੁਹਾਡੇ ਸਾਰਿਆਂ ਤੋਂ ਬਾਈ ਇਹ ਆਸ ਕਰਦਾ, ਇਹ ਹੋਪ ਕਰਦਾ ਕਿ ਜਿਵੇਂ ਤੁਸੀਂ ਪਹਿਲਾਂ ਮੇਰੀਆਂ ਵੀਡੀਓਜ਼ ਨੂੰ ਬਾਈ ਇੰਨਾ ਪਿਆਰ ਦਿੱਤਾ, ਬੇਸਿਕਲੀ ਮੇਲ ਸਾਈਡ ਦੇ ਉਸ ਪੱਖ ਨੂੰ ਤੁਸੀਂ ਪਿਆਰ ਦਿੱਤਾ ਜਿਹੜਾ ਕਿ ਬਣਦਾ ਸੀਗਾ ਲੋਕਾਂ ਦੇ ਅੱਗੇ ਆਉਣਾ, ਤੇ ਉਹ ਚੀਜ਼ ਮਤਲਬ ਉਹਨਾਂ ਦੀ ਜਿਹੜੀ ਉਹਨਾਂ ਨਾਲ ਹੋਈ ਬੇਇਨਸਾਫੀ ਹੈ ਜਿਹੜੀ, ਉਹਦਾ ਪਤਾ ਲੱਗਣਾ ਚਾਹੀਦਾ ਸੀ ਸੁਸਾਇਟੀ ਨੂੰ, ਤੇ ਸੁਸਾਇਟੀ ਦੇ ਵਿੱਚ ਇਹ ਚੀਜ਼ ਵੀ ਆਉਣੀ ਜ਼ਰੂਰੀ ਸੀ, ਸਾਹਮਣੇ ਆਉਣੀ ਜ਼ਰੂਰੀ ਸੀ ਕਿ ਇਹ ਸਾਈਡ ਹੈ ਜਿਹੜੀ ਕਿਸ ਲੈਵਲ ਤੱਕ ਸਫਰ ਕਰ ਰਹੀ ਹੈਗੀ। ਤੇ ਹੁਣ ਮੈਂ ਉਮੀਦ ਕਰਦਾ ਬਈ, ਤੇ ਮੈਂ ਸਾਰਿਆਂ ਤੋਂ ਬਈ ਤੁਹਾਡੇ ਤੋਂ, ਤੇ ਅੱਜ ਜਿੱਥੇ ਵੀ ਆ ਬਾਈ ਆਪਾਂ ਜਿੰਨੇ ਕੁ ਜੋਗਰੇ ਵੀ ਆ, ਉਹ ਬਾਈ ਸਾਰਾ this is because of you, ਤੁਹਾਡੇ ਕਰਕੇ ਬਾਈ ਇਹ ਸਾਰਾ ਕੁਝ ਜਿੰਨੇ ਕੁ ਜੋਗੇ ਵੀ ਆਪਾਂ ਹੈਗੇ ਆ, ਸਾਰਾ ਕੁਝ ਤੁਹਾਡੇ ਕਰਕੇ ਹੀ ਪੋਸੀਬਲ ਹੋਇਆ। ਤੇ ਜਿਹੜਾ ਕੇਸ ਕਵਰ ਕਰਨ ਦਾ ਬਾਈ ਤਰੀਕਾ ਹੁੰਦਾ, ਇੱਕ ਤਾਂ ਹੁੰਦਾ ਵੀ ਸਟੂਡੀਓ ਦੇ ਵਿੱਚੋਂ ਬਹਿ ਕੇ ਉਸ ਚੀਜ਼ 'ਤੇ ਡਿਸਕਸ ਕੀਤੀ ਜਾਵੇ, ਹੈਲਦੀ ਡਿਸਕਸ਼ਨ ਉਸ ਚੀਜ਼ 'ਤੇ ਹੋਵੇ, ਡਿਬੇਟ ਹੋਵੇ, ਉਹ ਤਾਂ ਤਰੀਕਾ ਇੱਕ ਹੈਗਾ ਹੀ ਹੈ ਮੀਡੀਆ ਦੇ ਵਿੱਚ ਬਾਈ, journalism ਦੇ ਵਿੱਚ ਉਹ ਤਰੀਕਾ ਆਲਰੇਡੀ ਹੈਗਾ ਹੀ ਹੈ। ਤੇ ਮੇਰਾ ਬਾਈ ਟਰਾਈ ਆਊਟ ਰਹਿੰਦਾ ਵੀ ਫੀਲਡ ਦੇ ਵਿੱਚ ਜਾ ਕੇ ਉਹ ਸਾਰੀਆਂ ਫੈਮਿਲੀਜ਼ ਨੂੰ ਅੱਗੇ ਲਿਆਇਆ ਜਾ ਸਕੇ। ਜਿੰਮੀ ਖਮਾਣੋ ਦਾ ਕੇਸ ਹੋ ਗਿਆ ਬਾਈ, ਹੁਣ ਆਉਣ ਵਾਲੇ ਦਿਨਾਂ 'ਚ ਬਾਈ ਉਹ ਆਪਾਂ ਪੂਰਾ ਕਵਰ ਕਰਾਂਗੇ। ਜਿੰਮੀ ਦੀ ਹੋ ਸਕਦਾ ਉਹਨਾਂ ਦੇ ਫੈਮਿਲੀ ਦੇ ਕਿਸੇ ਮੈਂਬਰ ਨਾਲ, ਕਿਉਂਕਿ ਬਾਈ ਜਿੰਮੀ ਤਾਂ ਇਸ ਦੁਨੀਆ ਦੇ ਵਿੱਚ ਰਿਹਾ ਨਹੀਂ। ਜਿੰਮੀ ਦਾ ਕੇਸ ਆਪਾਂ ਸਾਰੇ ਜਾਣਦੇ ਹਾਂ ਬਾਈ, ਮਤਲਬ ਉਹ ਸੁਸਾਈਡ ਕਰ ਗਿਆ ਸੀਗਾ, ਨਹਿਰ 'ਚ ਛਾਲ ਮਾਰ ਗਿਆ ਸੀਗਾ, ਤੇ ਉਹਦੀ ਵਾਈਫ ਕੈਨੇਡਾ ਹੈਗੀ ਇਸ ਟਾਈਮ, ਤੇ ਉਹ ਕੇਸ ਵੀ ਬਾਈ ਆਪਾਂ ਕਵਰ ਕਰਾਂਗੇ। ਇਸ ਨਾਲ ਮਤਲਬ ਹੋਰ ਜਿੰਨੇ ਵੀ ਕੇਸ ਨੇਗੇ ਇਸ ਚੀਜ਼ ਨਾਲ ਰਿਲੇਟਡ ਬਾਈ, ਉਹ ਸਾਰੇ ਆਪਾਂ ਫੀਲਡ ਦੇ ਵਿੱਚ ਜਾ ਕੇ, ਉਹਨਾਂ ਫੈਮਿਲੀਜ਼ ਦੇ ਵਿੱਚ ਜਾ ਕੇ ਕਵਰ ਕਰਾਂਗੇ। ਮੇਰਾ ਇਹ ਮੋਟਿਵ ਰਹਿੰਦਾ ਹੈਗਾ ਬਾਈ ਕਿ ਉਹ ਫੈਮਲੀਆਂ ਦਿਖਾਈਆਂ ਜਾਣ, ਉਹਨਾਂ ਦੇ ਹਾਲਾਤ ਦਿਖਾਏ ਜਾਣ ਸੁਸਾਇਟੀ ਨੂੰ ਕਿ ਕੀ ਕੁਛ ਯਾਰ ਉਹਨਾਂ ਨਾਲ ਵਾਪਰਿਆ। ਬਹੁਤ ਸਾਰੇ ਲੋਕ ਨਾਲ ਜੁੜੇ, ਕੈਨੇਡਾ ਤੋਂ, ਅਮਰੀਕਾ ਤੋਂ, ਯੂਰਪ ਚੋਂ, ਨਿਊਜ਼ੀਲੈਂਡ, ਆਸਟ੍ਰੇਲੀਆ, ਸਾਰੇ ਜਗ੍ਹਾ ਤੋਂ ਬਾਈ ਜਿਹੜੀ ਪੰਜਾਬੀ ਕਮਿਊਨਿਟੀ ਨਾਲ, ਪੰਜਾਬੀ ਕਮਿਊਨਿਟੀ ਚੋਂ ਲੋਕ ਨੇ ਬਾਈ ਜਾਂ ਸਾਰੇ ਬਾਈ, ਬਹੁਤ ਸਾਰੇ ਲੋਕਾਂ ਦਾ ਪਿਆਰ ਮਿਲਿਆ, ਜੁੜੇ, ਇੰਟਰੈਕਸ਼ਨ ਹੋਈ ਬਾਈ, ਇਸ ਮੁੱਦੇ 'ਤੇ ਡਿਸਕਸ ਹੋਈ, ਬਹੁਤ ਸਾਰਾ ਪਿਆਰ ਮਿਲਿਆ ਬਾਈ, ਸਪੋਰਟ ਮਿਲੀ, ਐਪਰੀਸ਼ੀਏਸ਼ਨ ਮਿਲਿਆ, ਤੇ ਜਿਹਦਾ ਕਿ ਮੈਂ ਦਿਲੋਂ ਬਾਈ ਸਤਿਕਾਰ ਕਰਦਾ ਤੇ thank you so much.
Thanks a lot for all the love and support. ਜਿੰਨਾ ਵੀ ਤੁਸੀਂ ਪਿਆਰ ਦਿੱਤਾ ਮੇਰੀਆਂ ਵੀਡੀਓਜ਼ ਨੂੰ, ਬੇਸਿਕਲੀ ਮੇਲ ਸਾਈਡ ਦੇ ਉਸ ਪੱਖ ਨੂੰ, ਉਹਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ, ਮਿਹਰਬਾਨੀ। ਉਸ ਚੀਜ਼ ਦੀ ਬਦੌਲਤ ਹੀ ਬਾਈ ਆਪਾਂ ਜਿੰਨੇ ਕੁ ਜੋਗਰੇ ਵੀ ਅੱਜ ਤੁਹਾਡੇ ਸਾਹਮਣੇ ਆ। ਤੇ ਬਹੁਤ ਸਾਰੀਆਂ ਕਾਲਸ ਹੁੰਦੀਆਂ ਨੇਗੀਆਂ ਬਾਈ, ਜਿਨ੍ਹਾਂ ਦੇ ਰਿਪਲਾਈ ਨਹੀਂ ਕਰ ਪਾਉਂਦੇ, ਬਹੁਤ ਸਾਰੇ ਕੇਸ ਹੁੰਦੇ ਨੇ। ਟਰਾਈ ਆਊਟ ਇਹੀ ਰਹਿੰਦਾ ਕਿ ਹਰੇਕ ਪੱਖ ਸੁਣਿਆ ਜਾ ਸਕੇ ਤੇ ਜੇ ਲੱਗਦਾ ਬਾਈ ਤਾਂ ਉਹ ਸਾਹਮਣੇ ਦੁਨੀਆ ਦੇ ਲਿਆਂਦਾ ਜਾ ਸਕੇ। ਕਈ ਲੋਕ ਸਵਾਲ ਕਰਦੇ ਨੇ ਕਿ ਬਾਈ ਇਹੀ ਪੱਖ ਕਿਉਂ ਕਵਰ ਕਰਨਾ ਜ਼ਰੂਰੀ ਸੀਗਾ, ਇਹੀ ਪੱਖ ਕਿਉਂ ਕਵਰ ਕਰਨਾ ਜ਼ਰੂਰੀ ਸਮਝਿਆ ਗਿਆ। ਉਹਦਾ ਰੀਜ਼ਨ ਬਾਈ ਇਹ ਸੀਗਾ ਕਿਉਂਕਿ ਇਹ ਪੱਖ ਬਾਈ ਦਿਖਾਇਆ ਹੀ ਨਹੀਂ ਜਾ ਰਿਹਾ ਸੀਗਾ ਮੀਡੀਆ ਦੇ ਵਿੱਚ, ਇਹ ਪੱਖ ਨਹੀਂ ਸੀ ਆ ਰਿਹਾ ਕਿ ਮੁੰਡਿਆਂ ਨਾਲ ਯਾਰ ਇਹ ਹੋ ਰਿਹਾ ਹੈਗਾ। ਕਿਉਂਕਿ ਬਾਈ ਆਪਣੀ ਸੁਸਾਇਟੀ ਹੈ ਨਾ, ਆਪਾਂ ਜਾਣਦੇ ਆਂਗੇ ਕਿ ਇਹਦਾ ਜਿਹੜਾ ਪੈਟਰਨ ਆ ਉਹ ਇਦਾਂ ਦਾ ਬਣਿਆ ਹੋਇਆ ਹੈਗਾ ਵੀ ਮੁੰਡੇ ਦੇ ਜਿਹੜੇ ਇਮੋਸ਼ਨਸ ਨੇ ਕਿਤੇ ਨਾ ਕਿਤੇ ਬਾਈ ਉਹ ਨਹੀਂ ਦਿਖਾ ਪਾਉਂਦਾ ਬਾਈ, ਨਹੀਂ ਦੱਸ ਪਾਉਂਦਾ ਕੀ ਕੁਛ ਉਹਦੇ ਨਾਲ ਹੋ ਰਿਹਾ ਹੁੰਦਾ, ਅੰਦਰ ਹੀ ਕਈ ਬੰਦੇ ਦੱਬ ਲੈਂਦੇ ਨੇ ਬਾਈ। ਸੋ ਇੱਕ ਆਵਾਜ਼ ਜਦੋਂ ਬਾਈ ਉੱਠਦੀ ਹੈ ਤਾਂ ਬਾਕੀ ਜਿਹੜੇ ਉਸ ਚੀਜ਼ ਨਾਲ ਰਿਲੇਟ ਕਰਦੇ ਹੁੰਦੇ ਨੇ, ਤਾਂ ਉਹ ਸਾਰਿਆਂ ਨੂੰ ਲੱਗਦਾ ਹੁੰਦਾ ਵੀ ਯਾਰ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਡੀ ਆਵਾਜ਼ ਹੈ। ਤੇ ਇੱਕ ਗੱਲ ਇੱਥੇ ਹੋਰ ਕਰ ਲਈਏ ਬਾਈ, ਪਰਸਨਲੀ ਮੇਰਾ ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ ਬਾਈ। ਪਰਸਨਲੀ ਕਿਸੇ ਵੀ ਬੰਦੇ ਨਾਲ ਮੇਰੀ ਕੋਈ ਜਾਂ ਕਹਿ ਲਓ ਦੁਸ਼ਮਣੀ ਜਾਂ ਕੁਝ ਵੀ ਇਦਾਂ ਦਾ ਕੁਝ ਨਹੀਂ ਹੈਗਾ ਬਾਈ। ਮੈਂ ਇੱਕ ਇਸ਼ੂ ਨੂੰ ਲੈ ਕੇ ਚੱਲਿਆ, ਇੱਕ ਮੁੱਦੇ ਨੂੰ ਲੈ ਕੇ ਚੱਲਿਆ, ਤੇ ਉਹ ਕਿਤੇ ਨਾ ਕਿਤੇ ਕਈ ਲੋਕਾਂ ਨੂੰ ਲੱਗਦਾ ਹੁੰਦਾ ਵੀ ਸਾਡੇ, ਉਹਨਾਂ ਨੂੰ ਲੱਗਦਾ ਹੁੰਦਾ ਮੈਂ ਬੇਸਿਕਲੀ ਪੱਖ ਦਿਖਾ ਰਿਹਾ ਹੁੰਦਾ ਅਗਲੇ ਦਾ, ਤੇ ਅਗਲੇ ਨੂੰ ਲੱਗਦਾ ਹੁੰਦਾ ਕਿ ਸਾਡੇ ਇਹ ਵਿਰੁੱਧ ਚੀਜ਼ਾਂ ਭੁਗਤ ਰਹੀਆਂ ਨੇ। ਸੋ ਉੱਥੇ ਬਾਈ ਇਹ ਨਹੀਂ ਹੈ ਕਿ ਮੇਰੀ ਪਰਸਨਲ ਉਹਨਾਂ ਨਾਲ ਕੋਈ ਕਿਸੇ ਵੀ ਕਿਸਮ ਦੀ ਕੋਈ ਰੰਜਿਸ਼ ਹੁੰਦੀ ਹੈ ਜਾਂ ਦੁਸ਼ਮਣੀ ਹੁੰਦੀ ਹੈ। ਮੇਰਾ ਕੰਮ ਹੈ ਬਾਈ ਉਸ ਚੀਜ਼ਾਂ ਨੂੰ ਅੱਗੇ ਲੈ ਕੇ ਆਉਣਾ। ਸੋ ਮੈਂ ਆਪਣਾ ਉਹ ਕੰਮ ਕਰ ਰਿਹਾ ਹੁੰਦਾ। ਜਿਹੜਾ ਕ੍ਰਿਟੀਸਿਜ਼ਮ ਹੈ ਬਾਈ, ਕ੍ਰਿਟੀਸਾਈਜੇਸ਼ਨ ਹੈ, ਉਹ ਹੋਣੀ ਓਬਵੀਅਸ ਗੱਲ ਹੈ, ਉਹ ਮੇਰੀਆਂ ਵੀਡੀਓਜ਼ ਦੀ ਬਾਈ ਹੋਊਗੀ। ਜਦੋਂ ਇਸ ਪੇਸ਼ੇ 'ਚ ਤਾਂ ਪੇਸ਼ੇ 'ਚ ਆ ਬਾਈ, ਓਬਵੀਅਸ ਗੱਲ ਹੈ, ਉਹ ਚੀਜ਼ ਹੋਣੀ ਬਣਦੀ ਹੈ। ਡੈਮੋਕ੍ਰੇਸੀ ਹੈ ਬਾਈ, ਪਾਰਟ ਆਫ this. ਤੇ ਬਾਕੀ ਬਾਈ part of this civilized society, ਮੈਂ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦਾ ਬਾਈ, ਕਿਸੇ ਵੀ ਕਿਸਮ ਦੀ ਵਾਇਲੈਂਸ ਨੂੰ ਮੈਂ ਪ੍ਰਮੋਟ ਨਹੀਂ ਕਰਦਾ। ਤੇ ਇਹ ਵੀਡੀਓ ਬਣਾਉਣ ਦਾ ਵੀ ਮੋਟਿਵ ਇਹੀ ਹੈ ਮੇਰਾ ਵੀ ਸਾਰੇ ਜਿਹੜੇ ਆਡੀਅੰਸ, ਜਿੰਨੇ ਵੀ ਲੋਕ ਮੇਰੇ ਨਾਲ ਜੁੜੇ ਹੋਏ ਨੇਗੇ, ਜਿੰਨੇ ਵੀ ਮੈਨੂੰ ਪਿਆਰ ਕਰਦੇ ਨੇ, ਵੀਰ ਭੈਣ ਭਾਈ ਮੇਰੇ ਕਿਸੇ ਵੀ ਕੰਟਰੀ ਚੋਂ ਨੇ, ਬਾਹਰੋਂ ਨੇਗੇ ਜਾਂ ਕਿਤੇ ਵੀ ਬੈਠੇ ਨੇਗੇ ਉਹ, ਤੇ ਮਤਲਬ ਉਹਨਾਂ ਨੂੰ ਇੱਕ ਮੇਰੇ ਵੱਲੋਂ ਇੱਕ ਡਿਸਕਲੇਮਰ ਕਹਿ ਲਓ ਜਾਂ ਹਨਾ ਮੇਰੀ ਐਕਸਪਲੇਨੇਸ਼ਨ ਕਹਿ ਲਓ ਇਸ ਚੀਜ਼ਾਂ ਨੂੰ ਲੈ ਕੇ, ਕਿ ਉਹ ਇਹ ਹੈ ਕਿ ਮੈਂ ਬੀਇੰਗ ਆ ਮੀਡੀਆ ਇਸ ਚੀਜ਼ 'ਚ ਕੰਮ ਕਰ ਰਿਹਾ। ਉਸ ਚੀਜ਼ ਨੂੰ ਇੱਕ ਪੱਖ ਇੱਧਰ ਖੜ੍ਹਾ ਹੈਗਾ, ਇੱਕ ਧਿਰ ਇੱਧਰ ਖੜ੍ਹੀ ਹੈ, ਮੈਂ ਮੀਡੀਆ ਤੇ ਲੋਕ ਨੇ ਜਿਹੜੇ ਬਾਈ ਆਡੀਅੰਸ ਹੈ ਜਿਹੜੀ, ਉਹ ਉਹਨਾਂ ਦੀ ਕਚਹਿਰੀ ਦੇ ਵਿੱਚ ਮੈਂ ਉਹ ਸਾਰੀਆਂ ਚੀਜ਼ਾਂ ਲੈ ਕੇ ਜਾਂਦਾ, ਤੇ ਤਾਂ ਕਿ ਜਿਹੜੀ ਉਹ ਬੇਇਨਸਾਫੀ ਆ ਉਹ ਲੋਕਾਂ ਦੇ ਅੱਗੇ ਦਿਖਾਈ ਜਾ ਸਕੇ ਕਿ ਕਿਹੜੇ ਪੱਖ ਨਾਲ ਕੀ ਵਾਪਰ ਰਿਹਾ ਹੈਗਾ। ਤੇ ਹੁਣ ਮੇਰੀ ਇਹ ਬਾਈ ਡਿਊਟੀ ਵੀ ਬਣਦੀ ਹੈ ਕਿ ਸੁਸਾਇਟੀ ਦੇ ਵਿੱਚ ਜੋ ਚੀਜ਼ਾਂ ਹੋ ਰਹੀਆਂ ਨੇ ਉਹ ਲੋਕਾਂ ਦੇ ਸਾਹਮਣੇ ਲਿਆਈਆਂ ਜਾ ਸਕਣ, ਜਿਹੜੀ ਬੇਇਨਸਾਫੀ ਹੋ ਰਹੀ ਹੈ ਸਪੈਸ਼ਲੀ ਉਹ ਲੋਕਾਂ ਦੇ ਸਾਹਮਣੇ ਲਿਆਂਦੀ ਜਾ ਸਕੇ। ਤੇ ਇੱਕ ਚੀਜ਼ ਦਾ ਬਈ ਮੈਨੂੰ ਪ੍ਰਾਊਡ ਹੈਗਾ ਤੇ ਉਸ ਚੀਜ਼ ਦਾ ਬਹੁਤ ਸਾਰੇ ਲੋਕਾਂ ਨੂੰ ਮੇਰੇ ਤੇ ਪ੍ਰਾਊਡ ਆ ਤੇ ਬਹੁਤ ਸਾਰੀਆਂ ਮੇਰੇ ਵੀਰ, ਮੇਰੇ ਭੈਣਾਂ ਨੂੰ ਉਸ ਚੀਜ਼ ਦਾ ਮੇਰੇ ਤੇ ਪ੍ਰਾਊਡ ਹੈ ਕਿ ਮੈਂ ਉਹ ਲੋਕਾਂ ਦੀ ਆਵਾਜ਼ ਬਣ ਸਕਿਆ ਜਿਨ੍ਹਾਂ ਦਾ ਪੱਖ ਦਿਖਾਇਆ ਨਹੀਂ ਸੀ ਜਾ ਰਿਹਾ। ਉਹ ਮੇਲ ਸਾਈਡ ਸੀਗੀ ਜਿਹੜੀ, ਉਹ ਦਿਖਾਈ ਨਹੀਂ ਸੀ ਜਾ ਰਹੀ ਤੇ ਉਹਨਾਂ ਨੂੰ ਮੇਰੇ ਤੇ ਪ੍ਰਾਊਡ ਹੈ। ਮੈਨੂੰ ਉਸ ਸਾਰੇ ਬਾਈ, ਉਹ ਸਾਰੇ ਮੇਰੇ ਵੀਰ ਭੈਣਾਂ ਭਾਈਆਂ ਤੇ ਪ੍ਰਾਊਡ ਹੈਗਾ ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ, ਉਹ ਪੱਖ ਨੂੰ ਅੱਗੇ ਲੈ ਕੇ ਗਏ। ਤੇ ਮੈਂ ਹੋਪ ਕਰਦਾ ਬਾਈ ਵੀ ਅੱਗੇ ਵੀ ਤੁਸੀਂ ਇਹ ਜਿਹੜਾ ਪਿਆਰ ਹੈ ਬਾਈ, ਇਸੇ ਤਰੀਕੇ ਨਾਲ ਬਰਕਰਾਰ ਰੱਖੋਗੇ। ਤੇ ਨੋ ਡਾਊਟ ਬਾਈ, ਸਾਰਿਆਂ ਤੋਂ ਗਲਤੀਆਂ ਹੁੰਦੀਆਂ ਨੇ, ਮੇਰੇ ਤੋਂ ਵੀ ਹੋਈਆਂ ਹੋਣਗੀਆਂ, ਇਨ ਫਿਊਚਰ ਵੀ ਹੋਣਗੀਆਂ ਬਾਈ। ਹਿਊਮਨ ਬੀਇੰਗ ਆ ਬਾਈ ਆਪਾਂ, ਹਨਾ, ਸਾਰਿਆਂ ਤੋਂ ਗਲਤੀਆਂ ਆਪਾਂ ਤੋਂ ਹੁੰਦੇ ਆ, ਆਪਾਂ ਰੱਬ ਤਾਂ ਹੈ ਨਹੀਂ। ਬਟ ਸਟਿਲ ਬਾਈ, ਇਹ ਹੋਪ ਕਰਦਾ ਵੀ ਮੇਰੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਨੇ ਬਾਈ, ਜਿੰਨਾ ਵੀ ਕੰਟੈਂਟ ਮੈਂ ਬਣਾਉਂਗਾ, ਸਪੈਸ਼ਲੀ ਰੀਅਲ ਕੰਟੈਂਟ, ਜਿਹੜਾ ਰੀਅਲ ਸੁਸਾਇਟੀ ਦੇ ਇਸ਼ੂਜ਼ ਨੇਗੇ, ਮੁੱਦੇ ਨੇਗੇ, ਡਿਸਪਿਊਟਸ ਨੇਗੇ ਜਾਂ ਉਹਨਾਂ ਨਾਲ ਰਿਲੇਟਡ ਚੀਜ਼ਾਂ ਨੇ, ਉਹਨਾਂ ਨੂੰ ਮੈਂ ਤੁਹਾਡੇ ਅੱਗੇ ਲੈ ਕੇ ਆਉਂਗਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।